ਲਓ ਵੀ ਮਿੱਤਰੋ, ਦੋ ਮੁਬਾਰਕਾਂ Navi shergill ਬਾਈ ਸੁਨਾਮ ਵਾਲੇ ਨੂੰ, ਕਿਉਂਕਿ ਬਾਈ ਨੇ ਜੱਸੀ ਬਾਈ ਕੋਲੋਂ ਇੱਕ ਬਹੁਤ ਵੱਡਾ ਘੋੜਾ ਖਰੀਦਿਆ। ਇਹ ਐਡਾ ਕੁ ਵਧੀਆ ਘੋੜਾ ਆ ਕਿ ਜੱਸੀ ਬਾਈ ਹੁਣੀ ਦੇਣਾ ਨਾ ਸੀ ਚਾਹੁੰਦੇ ਇਸ ਘੋੜੇ ਨੂੰ। ਬਸ ਇਹ ਸਮਝ ਲਓ ਕਿ ਜੱਸੀ ਬਾਈ ਜ਼ਬਾਨ ਪਕਾਣੀ ਪੈ ਗਈ, ਜਿਹਦੇ ਕਰਕੇ ਇਹ ਜੱਸੀ ਬਾਈ ਹੁਣਾਂ ਨੂੰ ਘੋੜਾ ਦੇਣਾ ਪੈ ਗਿਆ। ਕਿ ਨਵੀ ਬਾਈ ਹੁਣਾਂ ਕੋਲ ਸੀਗਾ ਹੋਰ ਘੋੜਾ ਤੇ ਉਹ ਜੱਸੀ ਬਾਈ ਦੇ ਕਿਸੇ ਫਰੈਂਡ ਨੇ ਲੈਣਾ ਸੀ ਤੇ ਨਵੀ ਵੀਰੇ ਹੁਣੀ ਦੇ ਤਾਂ ਦਿੱਤਾ, ਬਾਅਦ ਚੋਂ ਇਹ ਨਹੀਂ ਜਾ ਕੇ ਜੱਸੀ ਬਾਈ ਫੜ ਲਿਆ ਕਿ ਬਾਈ ਸਾਨੂੰ ਦੱਸੋ ਹੁਣ ਕਿਹੜਾ ਘੋੜਾ ਦਿੰਦੇ ਆ ਆਪਣੇ ਘੋੜਿਆਂ ਦੇ ਵਿੱਚੋਂ। ਤੇ ਵੀਰੇ ਇਹ ਬਹੁਤ ਵਧੀਆ ਘੋੜਾ ਦਿੱਤਾ ਜੱਸੀ ਬਾਈ ਨੇ ਇਹਨਾਂ ਨੂੰ। ਤੇ ਮਿੱਤਰੋ, ਨਵੀ ਵੀਰੇ ਨੇ ਵੀ ਪੂਰੇ ਚਾਅ ਲਾਡ ਨਾਲ ਬਹੁਤ ਸ਼ੌਂਕ ਨਾਲ ਇਹ ਘੋੜਾ ਲਿਆ ਤੇ ਬਾਈ ਦੀ ਪੂਰੀ ਫੈਮਿਲੀ ਖੁਸ਼ ਸੀ, ਬਾਈ ਦੇ ਯਾਰ ਦੋਸਤ ਸਾਰੇ ਬਹੁਤ ਖੁਸ਼ ਸੀਗੇ ਕਿ ਐਡਾ ਘੋੜਾ ਬਾਈ ਇਹਨਾਂ ਦੇ ਘਰ ਆਇਆ। ਤੇ ਮਿੱਤਰੋ, ਇੱਕ ਨੁਕਰਾ ਘੋੜਾ, ਜੇ ਤੁਹਾਨੂੰ ਇਹਦੀ ਲਾਈਨ ਦੱਸੀਏ ਤਾਂ ਲਾਈਨ ਬਹੁਤ ਜ਼ਿਆਦਾ ਸਟਰੋਂਗ ਆ। ਮੈਨੂੰ ਨਵੀ ਬਾਈ ਨੇ ਕਿਹਾ ਸੀ ਕਿ ਵੀਰੇ ਇੱਕ ਨਾ ਮਿੰਨੀ ਬਲੌਗ ਬਣਾ ਕੇ ਜ਼ਰੂਰ ਐਕਸਟਰਾ ਪਾ ਦਿਓ, ਪਰ ਮੈਂ ਸੋਚਿਆ ਕਿ ਜਿੱਡਾ ਘੋੜਾ ਆ ਔਰ ਜਿਸ ਹਿਸਾਬ ਨਾਲ ਬਾਈ ਹੁਣੀ ਇਹ ਘਰ ਵਿੱਚ ਲੈ ਕੇ ਆਏ ਆ, ਜਾਂ ਜਿੰਨੇ ਔਖੇ ਹੋ ਕੇ ਇਹਨਾਂ ਨੇ ਜੱਸੀ ਬਾਈ ਕੋਲੋਂ ਖਰੀਦਿਆ, ਉਸ ਹਿਸਾਬ ਨਾਲ ਇਹ ਘੋੜੇ ਦਾ ਮਿੰਨੀ ਬਲੌਗ ਨਹੀਂ ਬਣਦਾ, ਇਹ ਘੋੜੇ ਦੀ ਪੂਰੀ ਵੀਡੀਓ ਹੀ ਬਣਾਉਣੀ ਚਾਹੀਦੀ ਆ। ਤੇ ਮਿੱਤਰੋ, ਆ ਬਸ ਨਵੀ ਬਾਈ ਲਈ ਗਿਫਟ ਆ ਆਪਣੇ ਵੱਲੋਂ। ਤੇ ਮਿੱਤਰੋ, ਇਸ ਘੋੜੇ ਦੀ ਜੇ ਲਾਈਨ ਦੱਸਾਂ ਹੁਣ ਮੈਂ ਤੁਹਾਨੂੰ, ਘੋੜੇ ਦਾ ਨਾਮ ਹੈਗਾ ਬਲੀ। ਮਿੱਤਰੋ, ਇਹ ਬਲੀ ਘੋੜਾ ਹਾਥੀ ਘੋੜੇ ਦਾ ਡਾਇਰੈਕਟ ਪੁੱਤ ਆ ਤੇ ਆਪਾਂ ਸਭ ਨੂੰ ਪਤਾ ਹਾਥੀ ਘੋੜਾ ਰਿਲਾਇੰਸ ਵਿੱਚ ਗਿਆ ਹੋਇਆ ਆ। ਤੇ ਸੱਜਣੋ, ਜੇ ਆਪਾਂ ਇਹਨੂੰ ਮਾਂ ਵੱਲੋਂ ਦੇਖੀਏ ਤਾਂ ਰਾਜੂ ਡੋਡਾਂ ਵਾਲੇ ਦੀ ਇਹਦੀ ਮਾਂ ਧੀ ਲੱਗਦੀ ਆ ਤੇ ਇਹਦੀ ਮਾਂ ਦੀ ਹਾਈਟ ਵੀ 63 ਇੰਚ ਆ ਜੀ। ਤੇ ਸੱਜਣੋ, ਉਮਰ ਇਸ ਘੋੜੇ ਦੀ ਹੋ ਗਈ ਆ 4 ਸਾਲ ਤੇ ਹਾਈਟ ਹੈਗੀ ਆ 68 ਪਲੱਸ, ਜੋ ਮੈਨੂੰ ਨਵੀ ਬਾਈ ਹੁਣੀ ਦੱਸੀ ਆ, 68 ਪਲੱਸ ਹੋ ਗਈ ਆ ਇਸ ਘੋੜੇ ਦੀ ਹਾਈਟ।
ਤੇ ਸੱਜਣੋ, ਫੀਸ ਵੀ ਬੜੀ ਜਾਇਜ਼ ਜਿਹੀ ਰੱਖੀ ਆ ਤੇ ਇਹਦੇ ਰਿਜ਼ਲਟ ਜਿਹੜੇ ਆ 7-8 ਆ ਚੁੱਕੇ ਆ ਜੱਸੀ ਬਾਈ ਹੁਣਾਂ ਕੋਲ। ਤੇ ਫੀਸ ਇਹਦੀ ਰੱਖਤੀ ਨਵੀ ਬਾਈ ਹੁਣੀ ਕਹਿੰਦੇ ਕਿ ਪਹਿਲਾਂ ਤਾਂ ਸੀਗੀ 21,000 ਬਾਈ ਜੱਸੀ ਕੋਲ, ਪਰ ਕਹਿੰਦੇ ਵੀ ਜੱਸੀ ਬਾਈ ਹੁਣਾਂ ਕੋਲ ਹੈਗੇ ਆ ਬਾਹਲੇ ਨਾਮੀ ਘੋੜੇ, ਤੇ ਜਿਹਦੇ ਕਰਕੇ ਅਸੀਂ ਇਸ ਵਾਰ ਫੀਸ ਇਹਦੀ ਪਹਿਲਾਂ ਘੱਟ ਕੇ ਰੱਖਣੀ ਆ। ਤੇ ਇਹਨਾਂ ਨੇ ਫੀਸ ਇਹਦੀ ਰੱਖ ਦਿੱਤੀ 11,000 ਰੁਪਈਆ। ਤੇ ਮਿੱਤਰੋ, ਐਡੇ ਘੋੜੇ ਦੀ ਸਿਰਫ 11,000 ਫੀਸ, ਕੋਈ ਜ਼ਿਆਦਾ ਨਹੀਂ ਹੈਗੀ। ਤੇ ਨਾਲ ਦੀ ਨਾਲ ਨਵੀ ਬਾਈ ਹੁਣੀ ਇਹ ਵੀ ਕਹਿ ਦਿੱਤਾ ਕਿ ਬਈ ਲੋੜਵੰਦ ਲਈ ਦਰਵਾਜ਼ੇ ਖੁੱਲ੍ਹੇ ਆ, ਚਾਹੇ ਉਹ ਥਾਪੀ ਦੇ ਜਾਵੇ ਤੇ ਚਾਹੇ ਉਹ ਚੋਕਰ ਦਾ ਬੋਰਾ ਦੇ ਜਾਵੇ, ਲੋੜਵੰਦ ਲਈ ਦਰਵਾਜ਼ੇ ਖੁੱਲ੍ਹੇ ਆ, ਪਰ ਫੀਸ ਅਸੀਂ 11,000 ਰੱਖੀ ਆ। ਵੀ ਚਾਹੇ ਤਾਂ 11,000 ਦੇ ਵਿੱਚ ਕੋਈ ਮੀਟਿੰਗ ਕਰਾਵੇ ਤੇ ਚਾਹੇ ਫਿਰ ਥਾਪੀ ਦੇ ਕੇ ਮੀਟਿੰਗ ਕਰਾਵੇ, ਪਰ ਸਾਡੇ ਦਰਵਾਜ਼ੇ ਸਾਰਿਆਂ ਲਈ ਖੁੱਲ੍ਹੇ ਆ। ਤੇ ਬਾਈ ਜਿੰਨਾ ਸੁਨੱਖਾ ਤੇ ਜਿੱਡਾ ਘੋੜਾ ਆ, ਤੁਸੀਂ ਜਾ ਕੇ ਜ਼ਰੂਰ ਇੱਕ ਵਾਰ ਦੇਖ ਕੇ ਆਇਓ। ਤੇ ਬਾਕੀ ਮਿੱਤਰੋ, ਮੈਂ ਇੱਕ ਗੱਲ ਨਵੀ ਬਾਈ ਨਾਲ ਦੇ ਘਰ ਜਾ ਕੇ ਜ਼ਰੂਰ ਦੇਖੀ ਆ ਕਿ ਜਿਹੜਾ ਬੰਦਾ ਘੋੜਿਆਂ ਨੂੰ ਪਿਆਰ ਕਰੂਗਾ ਜਾਂ ਫਿਰ ਘੋੜਿਆਂ ਨੂੰ ਖੁਸ਼ ਰੱਖੂਗਾ, ਉਹ ਬੰਦਾ ਵਾਕਿਆ ਹੀ ਅੱਗੇ ਨੂੰ ਹੀ ਵਧੂਗਾ। ਅੱਜ ਤੋਂ ਕੋਈ 10-11 ਮਹੀਨੇ ਪਹਿਲਾਂ ਨਵੀ ਬਾਈ ਦੇ ਘਰ ਸਿਰਫ 2 ਵਛੇਰੇ ਤੇ ਇੱਕ ਘੋੜੀ ਖੜ੍ਹੀ ਸੀ, ਤੇ ਅੱਜ ਰੱਬ ਦੀ ਦਇਆ ਦੇ ਨਾਲ ਬਾਈ ਦੇ ਘਰ ਸਾਰੇ ਕਿੱਲੇ ਭਰੇ ਪਏ ਆ ਤੇ ਬਾਈ ਨੇ ਘੋੜਿਆਂ ਦੇ ਲਈ ਫਾਰਮ ਵੱਖਰਾ ਹੀ ਬਣਾ ਲਿਆ। ਤੇ ਮਿੱਤਰੋ, ਪੂਰੀ ਆਪਾਂ ਕਹਿ ਸਕਦੇ ਹਾਂ ਕਿ ਬਾਈ ਦੀ ਹੁਣ ਚੜ੍ਹਾਈ ਹੋ ਰਹੀ ਆ ਇਹ ਘੋੜਿਆਂ ਦੀ ਵਿੱਚ। ਤੇ ਰੱਬ ਨਜ਼ਰ ਵੀ ਨਾ ਲਵਾਵੇ। ਇੱਕ ਚੀਜ਼ ਹੋਰ ਦੱਸ ਦਿੰਦਾ ਕਿ ਬਾਈ ਦੇ ਘਰ ਮੂਹਰੇ ਟੈਂਪੂ ਹੁਣ ਖੜ੍ਹਾ ਹੀ ਰਹਿੰਦਾ ਆ, ਤੇ ਚਾਹੇ ਉਹ ਘੋੜੀ ਕੋਈ ਖਰੀਦ ਲਏ ਬਾਈ ਨੇ ਤਾਂ ਆ ਗਈ, ਤੇ ਜਾਂ ਫਿਰ ਕੋਈ ਘੋੜੀ ਵੇਚੀ ਤਾਂ ਉਹ ਟੈਂਪੂ ਆ ਗਿਆ। ਪੂਰਾ ਦਿਨ ਉਸ ਦਿਨ ਲੱਗਿਆ ਸਾਡਾ, ਤੇ ਸਾਡੇ ਖੜ੍ਹੇ ਖੜ੍ਹੇ ਬਾਈ ਨੇ 2 ਘੋੜੀਆਂ ਖਰੀਦੀਆਂ ਤੇ ਇੱਕ ਘੋੜਾ ਵੇਚ ਦਿੱਤਾ।
ਤੇ ਕਿਰਪਾ ਆ ਬਾਈ ਦੇ ਉੱਤੇ ਪ੍ਰਮਾਤਮਾ ਦੀ, ਵਧੀਆ ਕਾਰੋਬਾਰ ਚਲਾ ਲਿਆ। ਤੇ ਬਾਈ ਇਹਨਾਂ ਦੀ ਫੈਮਿਲੀ ਵੀ ਬਹੁਤ ਸਪੋਰਟ ਕਰਦੀ ਆ। ਤੇ ਬਾਕੀ ਬਾਈ ਅੱਜ ਘੋੜਾ ਰੱਬ ਨੇ ਇਹਨਾਂ ਨੂੰ ਸਮਝ ਲਓ ਕਿ ਗਿਫਟ ਦੇ ਦਿੱਤਾ। ਤੇ ਬਾਕੀ ਮਿੱਤਰੋ, ਤੁਸੀਂ ਘੋੜੇ ਨੂੰ ਵੀਡੀਓ ਦੇ ਵਿੱਚ ਆਪੇ ਦੇਖ ਹੀ ਲਿਆ ਕਿ ਥੋੜ੍ਹਾ ਜਿਹਾ ਚੱਲਣ ਤੋਂ ਬਾਅਦ ਘੋੜੇ ਵਿੱਚ ਗੁਲਾਬੀਪਨ ਆ ਗਿਆ। ਤੇ ਮਿੱਤਰੋ, ਘੋੜਾ ਜਮਾਂ ਹੀ ਆਪਾਂ ਇਹ ਕਹਿ ਸਕਦੇ ਹਾਂ ਵੀ ਸਰਬ ਕਲਾ ਸੰਪੂਰਨ ਹੀ ਆ, ਕਿਉਂਕਿ 68 ਇੰਚ ਹਾਈਟ ਆ, ਹਾਥੀ ਘੋੜੇ ਦਾ ਪੁੱਤ ਆ, ਲਾਈਨ ਵੀ ਵਧੀਆ, ਹਾਈਟ ਵੀ ਵਧੀਆ ਤੇ ਮਾਂ ਵੱਲੋਂ ਵੀ ਵਧੀਆ ਆ। ਤੇ ਬਾਕੀ ਮਿੱਤਰੋ, ਬਾਈ ਨੇ ਨਵਾਂ ਰੱਖਿਆ ਇਹ ਘੋੜਾ ਲਿਆ ਕੇ, ਤੇ ਜ਼ਰੂਰ ਬਾਈ ਨੂੰ ਮਦਦ ਕਰਿਓ। ਜਿੰਨੀ ਵੱਧ ਤੋਂ ਵੱਧ ਤੁਸੀਂ ਘੋੜੀਆਂ ਭੇਜ ਸਕਦੇ ਆ ਉਹ ਜ਼ਰੂਰ ਭੇਜਿਓ, ਠੀਕ ਹੈ ਜੀ। ਤੇ ਬਾਕੀ ਇੱਕ ਵਾਰ ਜਾ ਕੇ ਬਾਈ ਦੇ ਕੋਲ ਇੱਕ ਘੋੜਾ ਦੇਖ ਕੇ ਜ਼ਰੂਰ ਆਇਓ, ਭਾਵੇਂ ਤੁਸੀਂ ਘੋੜੀ ਲੈ ਕੇ ਜਾਣੀ ਜਾਂ ਨਹੀਂ ਲੈ ਕੇ ਜਾਣੀ, ਪਰ ਇੱਕ ਵਾਰ ਇਹ ਘੋੜਾ ਦੇਖ ਕੇ ਜ਼ਰੂਰ ਆਇਓ ਬਾਈ ਦੇ ਘਰ। ਤੇ ਬਾਕੀ ਮਿੱਤਰੋ, ਬਾਈ ਦਾ ਕੰਟੈਕਟ ਨੰਬਰ ਮੈਂ ਨਵੀ ਦਾ ਤੁਹਾਨੂੰ ਸਾਰਿਆਂ ਨੂੰ ਦੇ ਹੀ ਦਿੱਤਾ ਆ, ਇਹ ਸਕਰੀਨ 'ਤੇ ਆ ਰਿਹਾ, ਤੇ ਬਾਈ ਨੂੰ ਕਾਲ ਜ਼ਰੂਰ ਕਰਿਓ ਤੇ ਬਾਈ ਨਾਲ ਗੱਲਬਾਤ ਕਰਕੇ ਜ਼ਰੂਰ ਦੇਖ ਕੇ ਆਇਓ ਘੋੜੇ ਨੂੰ। ਤੇ ਬਾਈ ਨਾਲ ਦੀ ਜਿਹੜੀ ਲੌਂਗ ਵੀਡੀਓ ਉਹ ਵੀ ਜਲਦੀ ਆ ਜਾਣੀ ਆ, ਤੇ ਮੇਰਾ ਵੀਰ ਉਹ ਵੀ ਜ਼ਰੂਰ ਦੇਖਿਓ। ਤੇ ਸੱਜਣੋ, ਅਗੇਨ ਕਹਿੰਦਾ, ਬਾਈ ਨੂੰ ਵਧਾਈਆਂ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ ਕਿ ਬਾਈ ਹੁਣੀ ਇੰਨਾ ਸੁਨੱਖਾ ਘੋੜਾ ਲਿਆਂਦਾ ਆ, ਤੇ ਬਾਈ ਨੂੰ ਮੁਬਾਰਕਾਂ ਦੇਣੀਆਂ ਤਾਂ ਸਭ ਨੂੰ ਬਣਦੀਆਂ ਹੀ ਆ। ਠੀਕ ਹੈ ਮਿੱਤਰੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਰੱਬ ਰਾਖਾ।